ਸਤਨਾਮ ਸ੍ਰੀ ਵਾਹੀ ਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਗੁਰ ਪ੍ਰਸਾਦ ਸ੍ਰੀ ਰਾਗ ਮਹੱਲਾ ਪਹਿਲਾ ਕੋਟ ਕੋਟੀ ਮੇਰੀ ਆਰ ਜਾ ਪਵਣ ਪੀਣਿ ਆਪਿ ਆਓ ਚੰਦ ਸੂਰਜ ਦੋਇ ਗੁਫੈ ਨਾ ਦੇਖਾਂ ਸੁਪਨੇ ਸੌਣ ਨਾ ਥਾਉ ਪੀ ਤੇਰੀ ਕੀਮਤ ਨਾ ਭਵੀ ਆਉਂ ਕੇ ਵੜਿਆ ਖਾਂ ਨਾਉ ਸਾਚਾ ਨਿਰੰਕਾਰ ਨਿਜ ਥਾਈ ਸੁਣ ਸੁਣ ਆਖਣ ਆਖਣਾ ਜੇ ਭਾਵੀ ਕਰੀ ਤਮਾਈ ਰਹਾਉ ਕੁੱਸਾ ਕੁਟਿਆ ਵਾਰ ਵਾਰ ਪੀਸਣ ਪੀਸਾ ਪਾਈ ਅੱਗੇ ਸੇਤੀ ਜਾਲੀਆ ਪਸਮਸੀ ਤੀਰਲ ਜਾਓ ਪੀ ਤੇਰੀ ਕੀਮਤ ਨਾ ਪਵੇ ਔਂ ਕੇ ਵਡਿਆਖਾਂ ਨਾ ਓ ਪੰਖੀ ਹੋਈ ਕਹਿ ਜੀ ਭਵਾ ਸੈਸਮਾਨੀ ਜਾਓ ਨਦਰੀ ਕਿਸੇ ਨਾ ਆਵੂ ਨਾ ਖਿਸ਼ਪੀਆ ਨਾ ਖਾਓ ਪੀ ਤੇਰੀ ਕੀਮਤ ਨਾ ਪਵੇ ਔਂ ਕੇ ਵੜੇ ਆਖਾਂ ਨਾਉ ਨਾਨਕ ਕਾਗਦ ਲਖਮਣਾ ਪੜ ਪੜ ਕੀਚੇ ਪਾਉ ਮਸੂ ਤੋਟ ਨਾ ਆਵਈ ਲੇਕਣ ਪਾਉਣ ਚਲਾਓ ਪੀ ਤੇਰੀ ਕੀਮਤ ਨਾ ਪਵੀ ਹਉ ਕੇ ਵਡਿਆਖਾਂ ਨਾਉ ਨਾਨਕ ਕਾਗਦ ਲਖ ਮਨਾ ਪੜ ਪੜ ਕੀਚੇ ਪਾਓ ਮਸੂ ਤੋਟ ਨਾ ਆਵਈ ਲੇਕਣ ਪਾਉਣ ਚਲਾਓ ਪੀ ਤੇਰੀ ਕੀਮਤ ਨਾ ਪਵੀ ਔਂ ਕੀ ਵਡਿਆਖਾ ਨਾਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀ ਆਪ ਜੀ ਨੇ ਸੈਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਖਾਰਬਿੰਦ ਚੋਂ ਚਾਰਨ ਕੀਤਾ ਹੋਇਆ ਸ਼ਬਦ ਸੋਰਠ ਰਾਗ ਦੇ ਵਿੱਚ ਸ੍ਰੀ ਰਾਗ ਦੇ ਵਿੱਚ ਜਿਹੜਾ ਸਰਵਨ ਕੀਤਾ ਹੈ ਗੁਰੂ ਸਾਹਿਬ ਫਰਮਾਉਂਦੇ ਕੋਟੀ ਕੋਟ ਕੋਟੀ ਮੇਰੀ ਯਾਰ ਜਾ ਪਵਨ ਪਿਆ ਪਵਨ ਪੀਣ અપਿਆਓ ਇਹ ਸ਼ਬਦ ਦੀ ਆਪਾਂ ਜਿਹੜੀ ਆ ਸੰਖੇਪ ਸ਼ਬਦਾਂ ਦੇ ਵਿੱਚ ਵਿਆਖਿਆ ਕਰਨ ਦੀ ਇੱਕ ਨਿਮਾਣੀ ਜੀ ਕੋਸ਼ਿਸ਼ ਕਰਾਂਗੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਦੇ ਉੱਤੇ ਮੇਰਾ ਪਰਿਆ ਹੱਥ ਰੱਖ ਕੇ ਸਾਡੇ ਕੋਲੋਂ ਇਹ ਕਥਾ ਵਿਚਾਰਾਂ ਕਰਾਉਣ ਤਾਂ ਜੋ ਆਪਾਂ ਜਿਹੜਾ ਵਾ ਗੁਰੂ ਸਿੱਖੀ ਦੇ ਪੈਡੇ ਦੇ ਚੱਲ ਕੇ ਆਪਣੇ ਰਾਹ ਨੂੰ ਜਿਹੜਾ ਵਾ ਸਫਲ ਕਰ ਸਕੀਏ ਆਪਣਾ ਜਿਹੜਾ ਜੀਵਨ ਸਫਲਿਆ ਇਹਨੂੰ ਸਖਾਲਾ ਬਣਾ ਸਕੀਏ ਸੋਨਾ ਬਣਾ ਸਕੀਏ ਕਿਉਂਕਿ ਗੁਰ ਜੋ ਦੱਸੇ ਬਾਟ ਮਰੀਦਾ ਜੋ ਲੀਏ ਜੋ ਗੁਰੂ ਆਪਾਂ ਨੂੰ ਰਸਤਾ ਦੱਸਦਾ ਵਾ ਉਸੇ ਰਸਤੇ ਤੇ ਪੈਣਾ ਚਾਹੀਦਾ ਫੇਰ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਹਾਨੀ ਨਹੀਂ ਹੋਵੇਗੀ ਬੋਲੀਏ ਸਾਜੇ ਧਰਮ ਝੂਠਨਾ ਬੋਲੀਏ ਗੁਰੂ ਸਾਹਿਬ ਫਰਮਾਉਂਦੇ ਆ ਕਿ ਧਰਮ ਦੇ ਰਸਤੇ ਵਿੱਚ ਹਮੇਸ਼ਾ ਸਚਾਈ ਦਾ ਸਾਥ ਦੇਣਾ ਚਾਹੀਦਾ ਉਸ ਪ੍ਰਮਾਤਮਾ ਦੇ ਸੰਗ ਲੱਗ ਕੇ ਆਪਣੇ ਜੀਵਨ ਨੂੰ ਜਿਹੜਾ ਸਫਲ ਕਰਨਾ ਚਾਹੀਦਾ ਵਾ ਆਪਾਂ ਆਪਣੀ ਤੋਸ਼ ਬੁੱਧੀ ਦੇ ਨਾਲ ਜਿੰਨੀ ਕਿ ਪ੍ਰਮਾਤਮਾ ਨੇ ਆਪਾਂ ਨੂੰ ਸੋਝੀ ਬਖਸ਼ੀ ਆ ਉਹਦੇ ਮੁਤਾਬਕ ਆਪਾਂ ਇਹਦੇ ਅਰਥ ਜਿਹੜੇ ਆ ਸ਼ਬਦਾਂ ਦੇ ਕਰਨ ਦੀ ਇੱਕ ਨਮਾਨੀ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਫਤੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰੂ ਪਿਆਰਿਓ ਸ਼ਬਦ ਹੈ ਸ੍ਰੀ ਰਾਗ ਦੇ ਵਿੱਚ ਮਹੱਲਾ ਪਹਿਲਾ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਚਾਰਨ ਕੀਤਾ ਹੋਇਆ ਕੋਟ ਕੋਟੀ ਮੇਰੀ ਯਾਰ ਜਾ ਪਵਨ ਪੀਣ ਅਪਿਆਓ ਗੁਰੂ ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਜੀ ਕਿ ਕਰੋੜਾਂ ਸਾਲ ਵੀ ਬੰਦੇ ਦੀ ਜਿਹੜੀ ਆ ਉਮਰ ਹੋ ਜਾਵੇ ਕਹਿੰਦੇ ਜੇਕਰ ਮੇਰੀ ਉਮਰ ਕਰੋੜਾਂ ਤੇ ਕਰੋੜਾਂ ਵਰਿਆਂ ਦੀ ਵੀ ਹੋਵੇ ਜੇਕਰ ਹਵਾ ਹੀ ਮੇਰਾ ਪੀਣਾ ਤੇ ਖਾਣਾ ਹੋਵੇ ਪਾਵਣ ਪੀਣ ਅਪਿ ਜਾਓ ਕਿ ਬੇਸ਼ੱਕ ਮੈਂ ਕਰੋੜਾਂ ਸਾਲਾਂ ਦਾ ਹੋ ਜਾਾਂ ਕਰੋੜਾਂ ਵਰਿਆਂ ਦਾ ਹੋ ਜਾਵਾਂ ਹਵਾ ਜਿਹੜੀ ਉਹ ਮੇਰੀ ਕਰਾਕ ਹੋਵੇ ਕਹਿੰਦੇ ਨੇ ਚੰਦ ਸੂਰਜ ਦੋਹੇ ਗੁਫੇ ਨਾ ਦੇਖਾਂ ਸੁਪਨੇ ਸੌ ਨਾ ਥਾਂ ਜਿੱਥੇ ਮੈਨੂੰ ਦੋਵੇਂ ਚੰਨ ਤੇ ਸੂਰਜ ਵੀ ਨਿਗਾਹੀ ਨਾ ਪੈਣ ਕਹਿੰਦੇ ਨੇ ਜਿੱਥੇ ਮੈਨੂੰ ਸੁਪਨੇ ਵਿੱਚ ਵੀ ਕਦਾਜਿਤ ਵੀ ਨੀਂਦਰ ਨਾ ਆਵੇ ਕਦੀ ਨੀਂਦਰ ਵੀ ਨਾ ਆਵੇ ਸੁਪਨੇ ਵਿੱਚ ਵੀ ਨੀਂਦ ਨਾ ਆਵੇ ਕਹਿਣ ਤੋਂ ਪਾਵੇ ਆ ਕਹਿੰਦੇ ਆ ਕਿ ਉਸ ਗੁਫਾ ਦੇ ਵਿੱਚ ਜਿੱਥੇ ਚੰਦ ਸੂਰਜ ਵੀ ਜਿਹੜਾ ਵਾ ਨਜ਼ਰ ਨਾ ਆਵੇ ਪੀ ਤੇਰੀ ਕੀਮਤ ਨਾ ਪਵੇ ਕੌਂਕੇ ਵਡਿਆਖਾਣਾ ਕਹਿੰਦੇ ਹੈ ਪ੍ਰਮਾਤਮਾ ਤੇਰੀ ਸਿਫਤ ਸਲਾਹ ਦਾ ਮੈਂ ਜਿਹੜਾ ਵਾ ਤੇਰੀ ਵਡਿਆਈ ਦਾ ਕੋਈ ਮੋਲ ਨਹੀਂ ਪਾ ਸਕਦਾ ਮੈਂ ਤੇਰਾ ਨਾਮ ਕਿੱਡਾ ਵੱਡਾ ਵਾ ਮੈਂ ਇਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ ਪੀ ਤੇਰੀ ਕੀਮਤ ਨਾ ਪਵੀ ਆਉਂ ਕਿ ਵਡਿਆਖਾਂ ਨਾਉ ਕਹਿੰਦੇ ਕੋਈ ਮੋਲ ਨਹੀਂ ਪਾ ਸਕਦਾ ਤੇਰੀ ਵਡਿਆਈ ਦਾ ਤੇਰੇ ਇਸ ਹਵਾ ਦਾ ਪਾਣੀ ਦਾ ਆਗ ਦਾ ਸੂਰਜ ਦਾ ਕੁਦਰਤ ਦਾ ਏਡਾ ਵੱਡਾ ਪਸਾਰਾ ਤੇਰਾ ਏਡਾ ਵੱਡਾ ਬ੍ਰਹਿਮੰਡਿਆ ਕਹਿੰਦੇ ਮੈਂ ਆਪਣੇ ਮੁਖਾਰ ਬਿੰਦ ਦੇ ਨਾਲ ਕਿਤਰਾ ਵਡਿਆਈ ਕਰਾਂ ਸ਼ਬਦ ਵੀ ਥੋੜੇ ਪੈ ਜਾਂਦੇ ਨੇ ਬੋਲ ਵੀ ਥੋੜੇ ਪੈ ਜਾਂਦੇ ਨੇ ਕਹਿੰਦੇ ਆ ਕਿ ਭਾਵੇਂ ਮੈਂ ਸ਼ਬਦਾਂ ਦੇ ਵਿੱਚ ਵਿਆਖਿਆ ਕਰਨ ਦੀ ਇੱਕ ਨਿਮਾਣੀ ਜੀ ਕੋਸ਼ਿਸ਼ ਕਰਦਾ ਵਾਂ ਪਰ ਇਹ ਬੜੀ ਥੋੜੀ ਹੈ ਸੂਰਜ ਨੂੰ ਦੀਵਾ ਦਿਖਾਉਣ ਦੇ ਮਾਤਰਿਆ ਕਹਿੰਦੇ ਚੰਦ ਸੂਰਜ ਦੋਈ ਗੁਫੈ ਨਾ ਦੇਖਾਂ ਸੁਪਨੇ ਸੌ ਨਾ ਥਾਂ ਕਹਿੰਦੇ ਆ ਕਿ ਚੰਦ ਤੇ ਸੂਰਜ ਦੋਈ ਗੁਫੈ ਗੁਫਾ ਹੁੰਦੀ ਆ ਜਿੱਥੇ ਇਨਸਾਨ ਜਿਹੜਾ ਵਾ ਬੈਠਦਾ ਵਾ ਲੁਕਦਾ ਜਿੱਥੇ ਜਾਨਵਰ ਪਸ਼ੂ ਪੰਛੀ ਵੀ ਕਈ ਵਾਰੀ ਜਿਹੜੇ ਜੰਗਲਾਂ ਦੇ ਵਿੱਚ ਜਿਹੜੇ ਆ ਗੁਫਾ ਵਿੱਚ ਰਹਿੰਦੇ ਸੀਗੇ ਕਹਿੰਦੇ ਜਿੱਥੇ ਕਹਿਨ ਤੋਂ ਪਾਵਿਆ ਕਿ ਮੈਂ ਕਿੱਥੇ ਜਾ ਕੇ ਤੇਰੀ ਵਿੱਡਿਆਈ ਕਰਾਂ ਕਹਿਨ ਤੋਂ ਪਾਵਿਆ ਕਿ ਕੋਈ ਮੈਂ ਤੇਰੀ ਸਾਰੀ ਜ਼ਿੰਦਗੀ ਭਾਵੇਂ 1 ਮਿੰਟ ਵੀ ਨਾ ਸੌਵਾਂ ਇੱਕ ਮਿੰਟ ਵੀ ਆਮਨਾ ਕਰਵਾ ساری ਜਿੰਦਗੀ ਤੇਰੀ ਵਡਿਆਈ ਕਰਦਾ ਰਵਾਂ ਤੇਰੇ ਗੁਨਾ ਦੀ ਤੇਰੇ ਭੰਡਾਰ ਦੀ ਨਹੀਂ ਕਰ ਸਕਦਾ ਕਹਿੰਦੇ ਆ ਕਿ ਬੜੀ ਥੋੜੀ ਹੈ ਤੇਰੀ ਜਿਹੜੀ ਵਡਿਆਈ ਹੈ ਗੁਰੂ ਮਹਾਰਾ ਸੱਚੇ ਪਾਤਸ਼ਾਹ ਹੈ ਪ੍ਰਮਾਤਮਾ ਤੂੰ ਬੇਅੰਤ ਹੈ ਤੇਰਾ ਕੋਈ ਅੰਤ ਨਹੀਂ ਤੂੰ ਪਾਰਾ ਵਾਰਿਆ ਕਹਿੰਦੇ ਸੱਚਾ ਨਿਰੰਕਾਰ ਨਿਜ ਥਾਈ ਸੱਚਾ ਰੂਪ ਰੰਗ ਰਹਿਤ ਸਹਿਬ ਆਪਣੀ ਨਿਜ ਥਾਈ ਤੇ ਜਗਾ ਤੇ ਕਹਿੰਦੋ ਪਾਪ ਕੇ ਪ੍ਰਮਾਤਮਾ ਜਿਹੜਾ ਆਪਣੀ ਜਗ੍ਹਾ ਤੇ ਮੌਜੂਦ ਆ ਉਹ ਨਾ ਜੰਮਦਾ ਹੈ ਨਾ ਮਰਦਾ ਹੈ ਉਹ ਜੰਮਣ ਮਰਨ ਦੇ ਚੱਕਰ ਤੋਂ ਰਹਿਤ ਹੈ ਕਾਲ ਮੂਰਤ ਜੋਨੀ ਸਹਿਬੰ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਮਾਤਮਾ ਨੂੰ ਜਾਣਿਆ ਜਾ ਸਕਦਾ ਵਾ ਉਹੋ ਹੀ ਸੱਚਾ ਬਾਕੀ ਸਭ ਇਸ ਤੇ ਝੂਠਿਆ ਕਹਿਣ ਤੋਂ ਭਾਪ ਕੇ ਹਰ ਇੱਕ ਇਨਸਾਨ ਹਰ ਇੱਕ ਜੀਵ ਹਰ ਇੱਕ ਰੋਕ ਪਣਸਪਤੀ ਸਾਰਿਆਂ ਦੀ ਉਮਰ ਇੱਕ ਇੱਕ ਸੀਮਾ ਵਾ ਇੱਕ ਸਮਾ ਵਾ ਪਰ ਪ੍ਰਮਾਤਮਾ ਜਿਹੜਾ ਵਾ ਉਹਦੀ ਨਾ ਕੋਈ ਸੀਮਾ ਵਾ ਤੇ ਨਾ ਕੋਈ ਸਮਾ ਉਹ ਸਮੇਂ ਤੋਂ ਰਹਤਿਆ ਉਦੀ ਆਪਣੀ ਇੱਕ ਇਥੇ ਸਦਾ ਜਿਹੜਾ ਵजूद कायम ਰਹਿਣ ਵਾਲਾ ਵਾ ਉਹ ਜੰਮਣ ਮਰਨ ਦੇ ਚੱਕਰ ਤੋਂ ਰਹਿ ਤਿਆ ਤੇ ਉਹ ਸਰ ਸਰਬ ਸ਼ਕਤੀਮਾਨ ਆ ਸਰਬ ਗੁਣਾਂ ਦਾ ਗਿਆਤਾ ਵਾ ਉਹਦੇ ਵਰਗਾ ਹੋਰ ਕੋਈ ਨਹੀਂ ਹੈਗਾ ਇਸ ਸ੍ਰਿਸ਼ਟੀ ਦੇ ਵਿੱਚ ਉਹ ਆਪਣੇ ਆਪ ਵਿੱਚ ਇੱਕ ਅਨੋਖੀ ਸ਼ਕਤੀ ਹੈ ਸੁਣ ਸੁਣ ਆਖਣ ਆਖਣਾ ਜੀ ਭਾਵੀ ਕਰੇ ਤਮਾਈ ਕਹਿੰਦੇ ਮੈਂ ਸੁਣ ਸੁਣ ਕੇ ਜਿੰਨਾ ਮਰਜੀ ਆਖੀ ਜਾਵਾਂ ਕਿ ਤੂੰ ਬੜਾ ਬੇਅੰਤ ਹੈ ਤੂੰ ਬੜਾ ਵੱਡਾ ਹੈ ਤੇਰੇ ਵਰਗਾ ਹੋਰ ਕੋਈ ਨਹੀਂ ਇਹ ਫਿਰ ਵੀ ਤੇਲ ਮਾਤਰਿਆ ਬਹੁਤ ਥੋੜਾ ਵਾ ਕਹਿੰਦੇ ਨੇ ਕਿ ਜਿਵੇਂ ਮੈਂ ਘਨੇਰੀ ਵਾਰੀ ਵੀ ਸੁਣਿਆ ਹੈ ਕਈ ਵਾਰੀ ਸੁਣਿਆ ਹੈ आई हैव हर्ड ओवर एंड ओवर अगेन एंड सो आई टेल द टेल एज इट प्लीजेस यू लॉर्ड प्लीज इंसटिल विद इन मी द यरनिंग फॉर यू ਕਹਿੰਦੇ ਮੈਂ ਕਈ ਵਾਰੀ ਸੁਣਿਆ ਭਾਵੇਂ ਹਜ਼ਾਰਾਂ ਵਾਰੀ ਕਰੋੜਾਂ ਵਾਰੀ ਸੁਣਿਆ ਮੈਂ ਤੇਰੀਆਂ ਖੂਬੀਆਂ ਜੜੀਆਂ ਵਾਂ ਉਹ ਵਰਣਨ ਨਹੀਂ ਕਰ ਸਕਦਾ ਪਰ ਹਾਂ ਜੀ ਤੇਨੂੰ ਚੰਗਾ ਲੱਗੀ ਮੇਰੇ ਅੰਦਰ ਆਪਣੀ ਚਾਹਨਾ ਪੈਦਾ ਕਰੀ ਇਹ ਪ੍ਰਮਾਤਮਾ ਤੇਰੀਆਂ ਖੂਬੀਆਂ ਜਿੰਨੀਆਂ ਸੁਣੀਆਂ ਵਾਂ ਉਹ ਬੇਅੰਤ ਹਨ ਸੁਣ ਸੁਣ ਆਖਣ ਆਖਣਾ ਜੇ ਭਾਵੇਂ ਕਰੀ ਤਮਾਏ ਜੇ ਤੂੰ ਕਿਰਪਾ ਕਰੀਂ ਤੇ ਫਿਰ ਮੈਂ ਕੁਝ ਵਡਿਆਈ ਕਰ ਸਕਦਾ ਵਾਂ ਅਦਰਵਾਈਜ਼ ਮੈਂ ਤੇਰੇ ਬਾਰੇ ਕੁਝ ਨਹੀਂ ਜਾਣਦਾ ਗੁੱਸਾ ਕਟਿਆ ਪਾਰ-ਵਾਰ-ਵਾਰ ਪੀਸਣ ਪੀਸਾ ਪਾਈ ਜੇਕਰ ਮੈਂ ਮੁੜ ਮੁੜ ਕੇ ਕੋਹਿਆ ਤੇ ਵੱਡਿਆ ਟੁਕਿਆ ਜਾਵਾਂ ਅਤੇ ਚੱਕੀ ਵਿੱਚ ਪਾ ਕੇ ਪੀਹ ਦਿੱਤਾ ਜਾਵਾਂ ਕਹਿੰਦੇ ਨੇ ਕਿ ਭਾਵੇਂ ਮੈਨੂੰ ਨਿਕੇ ਨਿਕੇ ਟੋਟੇ ਕਰ ਦਿੱਤੇ ਜਾਣ ਮੇਰੇ ਭਾਵੇਂ ਮੈਨੂੰ ਪੀਸ ਦਿੱਤਾ ਜਾਵੇ ਚੱਕੀ ਦੇ ਵਿੱਚ ਅੱਗੇ ਅੱਗੀ ਸੇਤੀ ਜਾਲੀਆ ਪਸਮ ਸੇਤੀ ਰਲ ਜਾਓ ਜੇਕਰ ਮੈਂ ਅੱਗ ਦੇ ਨਾਲ ਸਾੜ ਵੀ ਦਿੱਤਾ ਜਾਵਾਂ ਜਾਲ ਦਿੱਤਾ ਜਾਵਾਂ ਸਵਾਦ ਵਿੱਚ ਮਲਾ ਦਿੱਤਾ ਜਾਵਾਂ ਭਸਮ ਕਰ ਦਿੱਤਾ ਜਾਵਾਂ ਪੀ ਤੇਰੀ ਕੀਮਤ ਨਾ ਪਵੇ ਹौं ਕਿ ਵੱਡਿਆ ਖਾਣਾ ਕਹਿੰਦੇ ਫੇਰ ਵੀ ਤੇਰੀ ਕੀਮਤ ਜਿਹੜੀ ਮੈਂ ਬਿਆਨ ਨਹੀਂ ਕਰ ਸਕਦਾ ਤਾਂ ਵੀ ਮੈਂ ਤੇਰਾ ਮੁੱਲ ਪਾਉਣ ਦੇ ਯੋਗ ਨਹੀਂ ਹੋਵਾਂਗਾ ਮੈਂ ਤੇਡੇ ਨਾਮ ਨੂੰ ਕਿੱਡਾ ਵੱਡਾ ਕਹਾਂ ਬਹੁਤਾ ਕਹੀਏ ਬਹੁਤਾ ਹੋਈ ਸਭ ਤੋਂ ਉੱਚਾ ਹਰਕਾ ਨਾਮ ਕਿ ਭਈ ਪ੍ਰਮਾਤਮਾ ਪੂਜਯ ਅਪਾਰ ਬੇਅੰਤ ਸੁਆਮੀ ਕਹਿਣ ਤੋਂ ਭਾਵ ਕਿ ਪ੍ਰਮਾਤਮਾ ਤੇਰੀ ਮਹਿਮਾ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ ਭਾਵੇਂ ਮੈਂ ਟੋਟੇ ਟੋਟੇ ਹੋ ਜਾਵਾਂ ਭਾਵੇਂ ਮੈਨੂੰ ਪਸਮ ਵੀ ਕਰ ਦਿੱਤਾ ਜਾਵੇ ਕਹਿਣ ਤੋਂ ਭਾਵ ਮੈਂ ਤੇਰੇ ਤੋਂ ਸਾਰਾ ਆਪਣਾ ਆਪ ਨਿਸ਼ਾਵਰ ਵੀ ਕਰਦਾ ਮਾਂ ਤਾਂ ਵੀ ਥੋੜਾ ਵ ਮੈਂ ਕੁਰਬਾਨ ਜਾਣਾ ਵਾਂ ਤੇਰੀ ਤੋਂ ਮੈਂ ਸਦਕੇ ਜਾਣਾ ਵਾਂ ਤੇਰੀ ਕੀਮਤ ਮੈਂ ਨਹੀਂ ਪਾ ਸਕਦਾ ਨਾ ਮੈਂ ਸ਼ਬਦਾਂ ਨਾਲ ਪਾ ਸਕਦਾ ਮੈਂ ਬੋਲ ਕੀ ਨਾ ਮੈਂ ਆਪਣੇ ਹੱਥਾਂ ਨਾਲ ਘਪ ਕਰਕੇ ਪਾ ਸਕਦਾ ਤੇਰਾ ਮੋਲ ਨਹੀਂ ਮੈਂ ਦੇ ਸਕਦਾ ਤੇਰੇ ਅਸਾਨਾਂ ਦਾ ਮੋਲ ਨਹੀਂ ਦੇ ਸਕਦਾ ਤੂੰ ਮੈਨੂੰ ਜਿਹੜੀ ਆ ਰੋਸ਼ਨੀ ਦਿੱਤੀ ਆ ਸੁੰਦਰ ਸਰੀਰ ਦਿੱਤਾ ਵਾ ਸ੍ਰਿਸ਼ਟੀ ਮ ਦਿੱਤੀ ਏ ਢੀ ਸੋਣੀ ਪੀਣ ਲਈ ਪਾਣੀ ਦਿੱਤਾ ਹਵਾ ਦਿੱਤੀ ਆ ਸੂਰਜ ਦਿੱਤਾ ਪ੍ਰਕਿਰਤੀ ਜਿਹੜੀ ਖੁਦ ਮੇਰੀ ਸੇਵਾ ਕਰ ਰਹੀ ਆ ਸੂਰਜ ਆਪਣੇ ਟਾਈਮ ਨਾਲ ਆ ਰਿਹਾ ਵਾ ਹਵਾ ਆ ਰਹੀ ਆ ਜੇਕਰ ਕਿਸੇ ਮੀਰ ਬੰਦੇ ਦੇ ਹੱਥ ਵਾਸ ਹੋਵੇ ਨਾ ਕਿਸੇ ਬੰਦੇ ਦੇ ਉਹ ਸੂਰਜ ਵੀ ਜਿਹੜਾ ਆਪਣੇ ਕੰਟਰੋਲ ਚ ਕਰ ਲੇ ਜੀ ਕਰੇ ਚੜਾਵੇ ਜੀ ਕਰੇ ਨਾ ਚੜਾਵੇ ਪਾਣੀ ਵੀ ਜੀ ਕਰੇ ਦੇਵੇ ਜੀ ਕਰੇ ਨਾ ਦੇਵੇ ਹਵਾ ਵੀ ਜੀ ਕਰੇ ਨਾ ਛੱਡੇ ਜਾਂ ਨਾ ਛੱਡੀ ਪਰ ਇੱਕ ਪਰਮਾਤਮਾ ਜਿਹੜਾ ਰੋਜ਼ ਹੀ ਸਾਨੂੰ ਹਵਾ ਵੀ ਦੇ ਰਿਹਾ ਧੁੱਪ ਵੀ ਦੇ ਰਿਹਾ ਵਾ ਬੇਣ ਮੰਗਿਆ ਸਭ ਕੁਝ ਦੇ ਰਿਹਾ। ਉਹਦਾ ਸ਼ੁਕਰ ਕਰਨਾ ਚਾਹੀਦਾ ਵਾ। ਧੰਨਵਾਦ ਕਰਨਾ ਚਾਹੀਦਾ। ਸਾਨੂੰ ਕੋਈ 50 ਰੁਪਏ ਦੀ ਚੀਜ਼ ਦੇ ਜੇ ਅਸੀਂ ਬੜੀ ਛੇਤੀ ਉਹਨੂੰ ਥੈਂਕ ਯੂ ਬੋਲਦੇ ਹਾਂ, ਧੰਨਵਾਦ ਕਰਦੇ ਹਾਂ, ਉਹਦਾ ਸ਼ੁਕਰੀਆ ਕਰਦੇ ਹਾਂ। ਪਰ ਉਹ ਪ੍ਰਮਾਤਮਾ ਸਾਨੂੰ ਇੰਨਾ ਕੁਝ ਦੇ ਰਿਹਾ ਵਾ। ਅਸੀਂ ਫਿਰ ਵੀ ਬੇਸ਼ੁਕਰੇ ਹਾਂ। ਅਸੀਂ ਉਹਦਾ ਧੰਨਵਾਦ ਕਰਨ ਲਈ 10-20 ਮਿੰਟ ਵੀ ਕਈ ਵਾਰ ਨਹੀਂ ਕੱਢਦੇ। ਜਿਹੜੇ ਕੱਢਦੇ ਉਹਨਾਂ ਨੂੰ ਮੁਬਾਰਕਾਂ ਬਹੁਤ ਵਧੀਆ ਗੱਲ ਹੈ ਕੱਢਣਾ ਚਾਹੀਦਾ ਵਾ। ਜਿਹੜੇ ਨਹੀਂ ਕੱਢਦੇ ਮੈਂ ਉਹਨਾਂ ਦੀ ਗੱਲ ਕਰ ਰਿਹਾ ਗੁਰੂ ਪਿਆਰਿਓ ਇਸ ਕਰਕੇ ਉਸ ਪ੍ਰਮਾਤਮਾ ਦਾ ਹਮੇਸ਼ਾ ਧੰਨਵਾਦ ਕਰਨਾ ਚਾਹੀਦਾ ਵਾ ਜਿੰਨੇ ਸਾਨੂੰ ਸਭ ਕੁਝ ਦਿੱਤਾ ਰੋਟੀ ਹਜ਼ਮ ਕਰਨ ਲਈ ਪੇਟ ਦਿੱਤਾ ਵਾ ਦਾੰਦ ਦਿੱਤੇ ਆ ਅੱਖਾਂ ਦਿੱਤੀਆਂ ਵਾ ਹੱਥ ਦਿੱਤੇ ਆ ਭਾਵੇਂ ਮੀਰਾ ਨੂੰ ਵੀ ਦਿੱਤੇ ਗਰੀਬਾਂ ਨੂੰ ਵੀ ਦਿੱਤੇ ਉਹਦੇ ਵੱਲੋਂ ਜਿਹੜੀ ਬੰਤਰ ਬੰਦੇ ਦੀ ਬਣਾਈਆਂ ਨਾ ਉਹਦੇ ਵਿੱਚ ਉਹਨੇ ਜਿਹੜਾ ਵਾ ਸਾਰਿਆਂ ਨੂੰ ਰੰਗ ਰੂਪ ਇੱਕੋ ਜਿਹਾ ਦਿੱਤਾ ਵਾ ਇਹਾਂ ਠੀਕ ਹੈ ਕਿਸੇ ਦਾ ਕੋਈ ਹੋ ਸਕਦਾ ਵਕਰਾ ਵਕਰਾ ਆਪੋ ਆਪਣੇ ਢੰਗ ਦੇ ਨਾਲ ਪਰ ਪ੍ਰਮਾਤਮਾ ਨੇ ਸਾਰਿਆਂ ਨੂੰ ਮਾਨਸ ਬਣਾਇਆ ਇੱਕ ਮਨੁੱਖ ਬਣਾਇਆ ਹਰੇਕ ਬੰਦੇ ਨੂੰ ਕੁਦਰਤ ਵੱਲੋਂ ਜਿਹੜੀਆਂ ਵਾਂ ਉਹ ਅੱਖਾਂ ਮਿਲੀਆਂ ਵਾਂ ਜਿਹੜੀਆਂ ਹੱਥ ਮਿਲੇ ਜਿਨ੍ਹਾਂ ਨੂੰ ਕੋਈ ਜਿਹੜੇ ਅਪਾਹਗੇ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਨਹੀਂ ਮਿਲੀਆਂ ਉਹਨਾਂ ਨੂੰ ਪੁੱਛ ਕੇ ਵੇਖੋ ਕਿ ਅੱਖਾਂ ਦੀ ਕੀਮਤ ਕੀ ਹੁੰਦੀ ਆ ਕੰਨਾਂ ਦੀ ਕੀਮਤ ਕੀ ਹੁੰਦੀ ਆ ਲੱਤਾਂ ਦੀ ਕੀਮਤ ਕੀ ਹੁੰਦੀ ਹੈ ਇਸ ਕਰਕੇ ਗੁਰੂ ਪਿਆਰੇਓ ਪੰખી ਹੋਈ ਕਹਿ ਜੀ ਭਾਵਾਂ ਸਹ ਅਸਮਾਨੀ ਜਾਓ ਪੰખી ਤੇ ਪੰਛੀ ਨੂੰ ਕਹਿੰਦੇ ਆ ਕਹਿੰਦੇ ਜੇ ਮੈਂ ਪੰਛੀ ਹੋ ਗਿਆ ਵੀ ਘੁੰਮਦਾ ਫਿਰਾਂ ਅਡਾਰੀਆਂ ਮਾਰਦਾ ਫਿਰਾਂ ਸੌ ਸਮਾਨਾਂ ਦੇ ਵਿੱਚ ਚੱਕਰ ਕੱਟਾਂ ਕਹਿਣ ਤੋਂ ਭਾਵ ਕਿ ਸਮਾਨ ਦੇ ਵਿੱਚ ਘੁੰਮਦਾ ਫਿਰਾਂ ਉਟ ਦਾ ਫੇਰਾ ਨਦਰੀ ਕਿਸੇ ਨਾ ਆਵੂ ਨਾ ਕੁਛ ਪੀਆ ਨਾ ਖਾਓ ਅਤ ਜੇਕਰ ਮੈਂ ਕਿਸੇ ਦੀ ਨਿਗਾਹ ਨਾ ਚੜਾਂ ਤੇ ਨਾ ਕੁਝ ਵੀ ਨਾ ਪੀ ਸਕਾਂ ਤੇ ਨਾ ਖਾ ਸਕਾਂ ਪੀ ਤੇਰੀ ਕੀਮਤ ਨਾ ਪਵੇ ਹਾਂ ਕਿ ਵੱਡਿਆ ਖਾਣਾ ਹੂੰ ਇਸ ਤਰ੍ਹਾਂ ਵੀ ਤੇਰਾ ਮੋਲ ਨਹੀਂ ਪਾ ਸਕਦਾ ਮੈਂ ਤੇਰੇ ਨਾਮ ਨੂੰ ਕਿੱਡਾ ਵੱਡਾ ਆਖਾਂ ਤੂੰ ਬੇਅੰਤ ਤੇਰੇ ਵਰਗਾ ਹੋਰ ਕੋਈ ਨਹੀਂ ਹੈਗਾ ਤੂੰ ਉੱਚਿਆ ਅਪਾਰਿਆ ਬੇਅੰਤਿਆ ਅਗਾਮਿਆ ਊਜੇਯ ਪਰ ਬੇਅੰਤ ਸੁਆਮੀ ਆ ਤੇਰੇ ਕਾਵਣ ਕੋਣ ਤੇਰੇ ਕਾਵਣ ਕਾਵਣ ਗੁਣ ਕਹਿ ਕਹਿ ਗਾਵਾਂ ਤੂੰ ਸਹਿਬ ਗੁਣੀ ਨਿਧਾਨਾ ਤੇਰੀ ਮਹਿਮਾ ਵਰਨਣਾ ਸਾਕੂੰ ਟੋਟਾ ਕਰਿਓ ਚ ਭਗਵਾਨਾ ਤੂੰ ਬੜਾ ਬਿਆਨ ਤਿਆ ਮੈਂ ਕਿਹੜੇ ਕਿਹੜੇ ਤੇਰੇ ਗੁਣ ਗਾਵਾਂ ਕਹਿੰਦੇ ਨੇ ਨਾਨਕ ਕਾਗਦ ਲੱਖ ਮਣਾ ਪੜ ਪੜ ਕੀਚੇ ਪਾਓ ਲੱਖਾਂ ਮਣ ਕਾਗਜੇ ਵੀ ਹੋ ਜਾਣ ਭਾਵੇਂ ਲੱਖਾਂ ਕਰੋੜਾਂ ਕਿਤਾਬਾਂ ਪੜ ਲਾਂ ਫਿਰ ਵੀ ਜਾਂਦੇ ਆ ਕਿ ਤੇਰੇ ਨਾਲ ਜੇ ਪ੍ਰੇਮ ਪੈ ਜੇ ਕਿਸੇ ਤਰੀਕੇ ਨਾਲ ਤਾਂ ਵੀ ਜਿਹੜੀ ਥੋੜੀ ਗੱਲ ਆ ਮੇਰੇ ਵਾਸਤੇ ਕਹਿਣ ਤੋਂ ਭਾਵ ਕਿ ਇਨੀ ਮਿਹਨਤ ਵੀ ਕਰਨ ਦੇ ਬਾਅਦ ਜੇ ਤੇਰੇ ਨਾਲ ਪ੍ਰੇਮ ਪੈ ਜਾਏ ਤੇ ਹੋਰ ਮੈਨੂੰ ਕੀ ਚਾਹੀਦਾ ਨਾਨਕ ਜੇਕਰ ਮੇਰੇ ਕੋਲ ਲੱਖਾਂ ਮਨ ਕਾਗਜ਼ ਹੋਣ ਜੇਕਰ ਉਹਨਾਂ ਲਿਖਤਾਂ ਨੂੰ ਪੜਵਾਜ ਕੇ ਮੇਰੀ ਪ੍ਰਭੂ ਨਾਲ ਪ੍ਰੀਤ ਪੈ ਜਾਵੇ ਤੇ ਕਹਿੰਦੇ ਮੈਨੂੰ ਹੋਰ ਕੀ ਚਾਹੀਦਾ ਇਨੀ ਐਫਰਟ ਕਰਕੇ ਇਨੀ ਮਿਹਨਤ ਕਰਕੇ ਵੀ ਜੇ ਤੇਰੇ ਨਾਲ ਗੁਰੂ ਮੇਰੀ ਪ੍ਰੀਤ ਬਣ ਜੇ ਤੇ ਅਸੀਂ ਜਿਹੜਾ ਵਾ ਮਾਫ ਕਰੇ ਹੋ ਗਈ ਵਰੀ ਦੋ ਸ਼ਬਦ ਵੀ ਪੜਨੇ ਉਹਨਾਂ ਦੇ ਸਾਨੂੰ ਬੜਾ ਔਖਾ ਲੱਗਦਾ ਇੱਥੇ ਗੁਰੂ ਮਹਾਰਾਜ ਨੇ ਲਿਖਿਆ ਕਿ ਜੇਕਰ ਮੈਨੂੰ ਮਨਾਂ ਦੇ ਮਨ ਵੀ ਜਿਹੜੇ ਆ ਕਾਗਜ਼ ਜਿਹੜੇ ਲਿਖਣੇ ਪੈ ਜਾਣ ਪੜ੍ਹਨੇ ਪੈ ਜਾਣ ਗੁਰੂ ਦੀ ਸਿਫਤ ਸਲਾਹ ਦੇ ਵਿੱਚ ਕਹਿੰਦੇ ਜੇਕਰ ਫਿਰ ਵੀ ਮੇਰੀ ਪਰਮਾਤਮਾ ਨ ਪ੍ਰੀਤ ਪ੍ਰੀਤ ਪੈ ਜੇ ਤੇ ਮੈਂ ਇਹਨਾਂ ਨੂੰ ਵੀ ਥੋੜਾ ਮੰਨਦਾ ਇਹਨਾਂ ਨੂੰ ਵੀ ਤੇਲ ਮਾਤਰ ਮੰਨਦਾ ਜੋ ਗੁਰੂ ਪਿਆਰਿਓ ਪਰਮਾਤਮਾ ਬੜੀ ਵੱਡੀ ਸ਼ਕਤੀ ਹੈ ਉਹਦੇ ਨਾਲ ਪ੍ਰੇਮ ਪਾਉਣਾ ਚਾਹੀਦਾ ਵਾ ਉਹ ਹੀ ਸਭ ਕੁਝ ਕਰਨ ਵਾਲਾ ਜੋ ਮੰਗੇ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖਤੇ ਜੇ ਬੋਲੇ ਈਹਾ ਉਹਾ ਸੱਚ ਹੋਵੇ ਫਿਰ ਜੋ ਅਸੀਂ ਕਹਿੰਨੇ ਸਾਰਾ ਸੱਚ ਹੋ ਜਾਂਦਾ ਪਰਮਾਤਮਾ ਸਾਡੀਆਂ ਸਾਰੀਆਂ ਮਰਦਾਂ ਪੂਰੀਆਂ ਕਰ ਦਿੰਦਾ ਬਸ ਵਿਸ਼ਵਾਸ ਚਾਹੀਦਾ ਭਰੋਸਾ ਸਾਡਾ ਅਟੱਲ ਹੋਣਾ ਚਾਹੀਦਾ ਮਸੂ ਤੋੜ ਨਾ ਆਵ ਈ ਲੇਕਣ ਪਾਉਣ ਚਲਾਓ ਮਸੂ ਜਿਹੜਾ ਨਾ ਐਂਡ ਆਈ ਇੱਥੇ ਲਿਖਿਆ ਵਾ ਜੇਕਰ ਸ਼ਾਈ ਦੀ ਮੈਨੂੰ ਕਦੇ ਵੀ ਕਮੀ ਨਾ ਵਾਪਰੇ ਪਹਿਲਾਂ ਸ਼ਾਈ ਨਾਲ ਲਿਖਦੇ ਹੁੰਦੇ ਸੀਗੇ ਇਨਕ ਦੇ ਨਾਲ ਪੈਨ ਹੁੰਦੇ ਸੀਗੇ ਜਾਂ ਕਲਮ ਹੁੰਦੀ ਸੀ ਉਹਨੂੰ ਡਬੋ ਲੈਣਾ ਤੇ ਡਬੋ ਕੇ ਉਹਨੂੰ ਦਵਾਦ ਦੇ ਵਿੱਚ ਤੇ ਫਿਰ ਲਿਖਣਾ ਕਹਿੰਦੇ ਭਾਵੇਂ ਮੈਨੂੰ ਸ਼ਾਈ ਦੀ ਵੀ ਤੋੜ ਨਾ ਆਵੇ ਜੇਕਰ ਲਿਖਣ ਵੇਲੇ ਮੇਰੀ ਕਲਮ ਵੀ ਹਵਾ ਦੀ ਰਫਤਾਰ ਵਾਂਗ ਵਗੇ ਬਹੁਤ ਤੇਜ਼ ਚੱਲੀ ਇਨੀ ਤੇਜ਼ ਮੈਂ ਲਿਖਾਂ ਪੀ ਤੇਰੀ ਕੀਮਤ ਨਾ ਪਾਵੇ ਹਾਂ ਕਿ ਵੱਡਿਆਖਾਂ ਨਾਉ ਕਹਿੰਦੇ ਫੇਰ ਵੀ ਮੈਂ ਤੇਰੀ ਕੀਮਤ ਨਹੀਂ ਲਿਖ ਸਕਦਾ ਤੇਰਾ ਮੋਲ ਨਹੀਂ ਪਾ ਸਕਦਾ ਤੇਰੀ ਸਿਫਤ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ ਨਹੀਂ ਲਿਖ ਸਕਦਾ ਤੂੰ ਐਡਾ ਬਯੰਤ ਹੈ ਮੈਂ ਨਮਾਣੀ ਜੀ ਇੱਕ ਕੋਸ਼ਿਸ਼ ਕਰਦਾ ਪਿਆਵਾ ਮੈਂ ਤੇਰੇ ਨਾਮ ਨੂੰ ਕਿੱਡਾ ਵੱਡਾ ਆਖਾਂ ਕਿ ਤੇਰੇ ਵਰਗਾ ਹੋਰ ਕੋਈ ਨਹੀਂ ਹੈਗਾ ਤੇਰੀ ਮਹਿਮਾਨੂ ਸ਼ਬਦਾਂ ਵਿੱਚ ਬਿਆਨ ਕਰਨਾ ਜਿਹੜਾ ਵਾ ਉਹ ਸਾਡੇ ਵਸ ਦੀ ਗੱਲ ਨਹੀਂ ਹੈ ਸੋ ਗੁਰੂ ਪਿਆਰਿਓ ਸ੍ਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਵਸ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭਾਏ ਮਾਣਿਆ ਔਰ ਗੁਰੂ ਨਾਨਕ ਸਾਹਿਬ ਜੀ ਨੇ ਇਹਨੂੰ ਉਚਾਰਨ ਕੀਤਾ ਵਾ ਗੁਰਬਾਣੀ ਪੜਦਿਆਂ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨੇਕ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਹੋ ਗਈਆਂ ਵਾਂ ਉਹਨਾਂ ਨੂੰ ਗੁਰੂ ਪਿਆਰੋਂ ਨਜ਼ਰ ਅੰਦਾਜ਼ ਕਰਨਾ ਵਾ ਇਗਨੋਰ ਕਰਨਾ ਵਾ ਔਰ ਗੁਰੂ ਦੇ ਸ਼ਬਦਾਂ ਵੱਲ ਗੌਰ ਕਰਨਾ ਵਾ ਜੋ ਸ਼ਬਦ ਆਪ ਜੀ ਨੂੰ ਚੰਗੇ ਲੱਗਿਓ ਮੇਰੇ ਨਹੀਂ ਆ ਉਹ ਗੁਰੂ ਸਾਹਿਬ ਦੇ ਆ ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਤੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਜਿਹੜਿਆ ਵਾ ਗੱਲ ਦੀ ਮਾਲਾ ਬਣਾਉਣਾ ਵਾ ਕਹਿਣ ਤੋਂ ਪਾਪ ਕੀ ਇਹਨਾਂ ਨੂੰ ਆਪਣੇ ਹਿਰਦੇ ਵਿੱਚ ਟਿਕਾ ਲੈਣਾ ਵਾ ਕਿਉਂਕਿ ਗੁਰੂ ਦੀ ਸ਼ਬਦ ਜਿਹੜੀ ਹੈ ਨਾ ਵਡਿਆਈ ਉਹ ਗੁਰੂ ਨਾਨਕ ਸਾਹਿਬ ਜੀ ਨੇ ਲਿਖਿਆ ਵਾ ਕਿ ਜਿੰਨੀ ਕਰੀ ਜਾਈਏ ਓਨੀ ਥੋੜੀ ਹੈ ਉਹ ਏਡੀ ਵੱਡੀ ਸ਼ਕਤੀ ਹੈ ਪ੍ਰਮਾਤਮਾ ਔਰ ਉਹਦੇ ਵੀ ਉਹਦੀ ਸਿਫਤ ਜਿਹੜੀ ਆ ਜਿੰਨੀ ਆਪਾਂ ਕਰੀ ਜਾਵਾਂਗੇ ਓਨੀ ਥੋੜੀ ਆ ਪਰ ਇਹ ਆ ਜਿੰਨੀ ਸੇਵਤ ਕਰਾਂਗੇ ਉਹਨਾਂ ਆਪਾਂ ਨੂੰ ਫਾਇਦਾ ਹੋਏਗਾ ਆਪਣਾ ਜੀਵਨ ਸੁਧਰ ਜਾਵੇਗਾ ਆਪਣੇ ਵਿੱਚ ਚੰਗੇ ਗੁਣ ਆਉਣਗੇ ਆਪਣਾ ਭਰੋਸਾ ਪ੍ਰਮਾਤਮਾ ਤੇ ਬਣੇਗਾ ਔਰ ਸਾਡਾ ਜੀਵਨ ਸਖਾਲਾ ਹੋਵੇਗਾ ਕਿਉਂਕਿ ਸਬਣਾ ਜੀਆਂ ਕਾਕੇ ਦਾਦਾ ਸੋਮੈ ਵਿਸਰ ਨਾ ਜਾਈ ਸੋ ਇਨੀਆਂ ਗ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ ਬਲਾਉ ਫਤੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ